ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਜਿਹੜੀ ਕਰਨੀ ਆ, ਉਹ ਕਰਨੀ ਆ ਆਪਣਿਆਂ ਬਾਰੇ, ਬਈ ਸਾਨੂੰ ਆਪਣਿਆਂ ਤੋਂ ਕਿਉਂ ਇੰਨਾ ਖਤਰਾ ਹੋ ਗਿਆ, ਕਿਉਂ ਅਸੀਂ ਡਰਦੇ ਹਾਂ ਆਪਣਿਆਂ ਤੋਂ, ਕਿਉਂ ਸਾਨੂੰ ਹਰ ਇੱਕ ਗੱਲ ਦਾ ਪਰਦਾ ਰੱਖਣਾ ਪੈ ਗਿਆ। ਕਿਆ ਅੱਜ ਦੇ ਸਮੇਂ 'ਚ ਆਪਣੇ ਇੰਨੇ ਮਾੜੇ ਨੇ? ਅਸੀਂ ਦਿਲ ਦੀਆਂ ਗੱਲਾਂ ਆਪਣਿਆਂ ਕੋਲ ਕਰਦੇ ਹਾਂ, ਅਸੀਂ ਇੱਕ ਸਾਰੀ ਖੁਸ਼ੀ ਸਾਂਝੀ ਆਪਣਿਆਂ ਨਾਲ ਕਰਦੇ ਹਾਂ, ਤੀਏ ਨਾਲ ਨਹੀਂ ਕਰਦੇ। ਪਰਦੇ ਅਸੀਂ ਤੀਏ ਤੇ ਰੱਖਦੇ ਹਾਂ, ਕਿਉਂਕਿ ਅਸੀਂ ਜ਼ਿਆਦਾ ਗੱਲਾਂ ਕਰਨ ਤੇ ਮਜਬੂਰ ਹੋ ਜਾਂਦੇ ਹਾਂ, ਪਰਦੇ ਆਪਣਿਆਂ ਤੋਂ ਰੱਖਣ ਤੇ ਜਦ ਮਜਬੂਰ ਹੋ ਜਾਂਦੇ ਹਾਂ ਜਦ ਸਾਨੂੰ ਪਤਾ ਲੱਗਦਾ ਹੈ ਵੀ ਅਸੀਂ ਤਾਂ ਆਹ ਗੱਲ ਤੀਏ ਕੋ ਕੀਤੀ ਉਹ ਨਹੀਂ, ਉਹਨੂੰ ਕਿਵੇਂ ਪਤਾ ਲੱਗ ਗਿਆ, ਅਸੀਂ ਤਾਂ ਆਹ ਗੱਲ ਆਪਣੇ ਨਾਲ ਕੀਤੀ ਹੈ। ਦੇਖੋ ਜੀ, ਜੋ ਅੱਜ ਸਮਾਂ ਚੱਲਦਾ ਹੈ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਪਰ ਮੈਂ ਅੱਸੀ ਪਚਾਸੀ ਪਰਸੈਂਟ ਮੈਂ ਕਹੂੰਗੀ ਵੀ ਚੱਲਦਾ ਇਹ ਕੰਮ। ਸਾਨੂੰ ਆਪਣਿਆਂ ਤੇ ਪਰਦੇ ਰੱਖਣੇ ਪੈਣੇ ਆ, ਤਾਂ ਅਸੀਂ ਅੱਗੇ ਵਧਾਂਗੇ, ਕਿਉਂਕਿ ਸਮਾਂ ਭਿਆਨਕ ਆ ਗਿਆ। ਸਾਨੂੰ ਬਰਬਾਦ ਵੀ ਦੇਖਣਾ ਆਪਣੇ ਹੀ ਚਾਹੁੰਦੇ ਨੇ, ਸਾਨੂੰ ਮਾਰਨਾ ਵੀ ਆਪਣੇ ਹੀ ਚਾਹੁੰਦੇ ਨੇ, ਸਾਨੂੰ ਚੈਲੰਜ ਵੀ ਆਪਣੇ ਹੀ ਕਰਦੇ ਨੇ ਵੀ ਕੋਈ ਗੱਲ ਨਹੀਂ, ਤੈਨੂੰ ਜ਼ਰੂਰ ਦੇਖੂੰਗਾ ਇੱਕ ਦਿਨ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸਾਡਾ ਕੋਈ ਕਾਰੋਬਾਰ ਹੈ, ਅਸੀਂ ਬੈਠ ਕੇ ਆਪਣਿਆਂ ਨਾਲ ਗੱਲਬਾਤ ਕਰ ਲਈ ਵੀ ਆਪਾਂ ਨੇ ਹੁਣ ਆਉਣੇ ਵਾਲੇ ਸਮੇਂ 'ਚ ਆਹ ਕਰਨਾ ਹੈ, ਆਹ ਕਰਨਾ ਹੈ, ਕਿਉਂਕਿ ਹਰੇਕ ਬੰਦਾ ਫਾਇਦੇ ਲਈ ਉੱਠਦਾ ਹੈ, ਕੋਈ ਬਰਬਾਦੀ ਕਰਨ ਲਈ ਨਹੀਂ ਉੱਠਦਾ ਸਵੇਰ ਟਾਈਮ। ਸਾਡੀਆਂ ਇਹ ਰਾਤ ਨੂੰ ਕਰੀਆਂ ਹੋਈਆਂ ਪਲੈਨਿੰਗਾਂ ਹੁੰਦੀਆਂ ਨੇ, ਫਿਰ ਉਹ ਖੁਸ਼ੀ-ਖੁਸ਼ੀ ਅਸੀਂ ਆਪਣਿਆਂ ਕੋਲ ਬਹਿ ਕੇ ਆਪਣਾ ਢਿੱਡ ਫੋਲਦੇ ਹਾਂ, ਦੱਸਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਅਗਲੇ ਦੇ ਅੰਦਰ ਕੀ ਚੱਲਦਾ ਸਾਡੇ ਪ੍ਰਤੀ। ਚਿਹਰਾ ਹੱਸੂ, ਹਾਂਜੀ ਹਾਂਜੀ ਕਰਨਗੇ, ਪਰ ਮਨ 'ਚ ਕੀ ਬਿਉਂਤਾਂ ਬੁਣ ਹੁੰਦੀਆਂ ਨੇ ਉਹ ਨਹੀਂ ਸਾਨੂੰ ਪਤਾ। ਜਦ ਸਾਨੂੰ ਇੱਕ ਵਾਰ, ਦੋ ਵਾਰ, ਚਾਰ ਵਾਰ ਸਾਨੂੰ ਹੱਥ ਲੱਗ ਗਏ, ਫਿਰ ਅਸੀਂ ਉੱਥੋਂ ਆਪਣਿਆਂ ਤੋਂ ਪਰਦਾ ਰੱਖਣਾ ਸ਼ੁਰੂ ਕਰ ਦਿੰਦੇ ਹਾਂ। ਇਹ ਸਮਾਜ 'ਚ ਚੱਲਦਾ ਹੈ। ਅੱਗੇ ਪਤਾ ਕੀ ਕਹਿੰਦੇ ਹੁੰਦੇ ਤੇ ਸਿਆਣੇ, ਕਹਿੰਦੇ ਆਪਣਾ ਮਾਰੂ ਛਾਵੇਂ ਸਿੱਟੂ, ਪਰ ਨਹੀਂ, ਹੁਣ ਸਮਾਂ ਬਦਲ ਗਿਆ। ਆਪਣਾ ਮਾਰ ਕੇ ਧੁੱਪਾਂ ਵੀ ਨਹੀਂ ਸਿੱਟਦਾ, ਅੱਗ 'ਚ ਸਿੱਟਦਾ ਸਿੱਧਾ, ਬਈ ਕਿਤੇ ਮੁੜ ਕੇ ਨਾ ਉੱਠ ਖੜੇ। ਰਹਿਮ ਨਾਂ ਦੀ ਚੀਜ਼ ਹੈ ਜਿਹੜੀ, ਉਹ ਖਤਮ ਹੋ ਗਈ। ਇਹ ਆਲੇ ਦਾਲੇ ਆਪਾਂ ਦੇਖਦੇ ਆਂ, ਦੁਨੀਆ ਸੰਤਾਪ ਹੰਢਾਉਂਦੀ ਆ ਇਹ ਚੀਜ਼ ਦਾ। ਰਹਿਮ ਤਾਂ ਮਨ 'ਚ ਰਿਹਾ ਹੀ ਨਹੀਂ। ਕਿਤੇ ਮੇਰੇ ਤੋਂ ਉੱਪਰ ਨਾ ਉੱਠ ਖੜੇ, ਕਿਤੇ ਇਹ ਨਾ ਹੋਵੇ ਇਹਨੂੰ ਮੇਰੇ ਥਾਈਂ ਦੀਆਂ ਲੋੜਾਂ ਹੀ ਖਤਮ ਹੋ ਜਾਣ। ਜਦ ਕਦ ਆਪਣਾ ਚਾਹੁੰਦਾ ਨਾ ਵੀ ਜੇ ਇਹ ਉੱਪਰ ਉੱਠ ਖੜਿਆ, ਇਹ ਮੇਰੇ ਪੈਰਾਂ 'ਚ ਕਦ ਬੈਠੂ ਆ ਕੇ। ਕੋਈ ਗੱਡੀ ਲੈ ਲੈ ਤਾਂ ਨਹੀਂ ਕੋਈ ਝੱਲੂ, ਕੋਈ ਹੋਰ ਕਾਰੋਬਾਰੀ ਕੰਮ ਕਰ ਲੈ ਤਾਂ ਨਹੀਂ ਕੋਈ ਝੱਲੂ, ਕੋਈ ਮਕਾਨ ਪਾ ਲੈ ਤਾਂ ਨਹੀਂ ਕੋਈ ਝੱਲੂ।
ਠੀਕ ਹੈ ਜੀ, ਕੋਈ ਜਾਇਦਾਦ ਖਰੀਦ ਲੈ ਤਾਂ ਨਹੀਂ ਕੋਈ ਝੱਲੂ, ਤੁਹਾਡੀਆਂ ਨਾਲ ਲਾ ਕੇ ਬਕਾ ਜ਼ਰੂਰ ਦੇਣਗੇ। ਮੈਨੂੰ ਇਹ ਨਹੀਂ ਸਮਝ ਆਉਂਦੀ ਬਈ ਦੁਨੀਆਦਾਰੀ ਇੰਨੀ ਬੇਕਿਰਕ ਕਾਹਤੇ ਹੋ ਗਈ, ਕਾਹਤੇ ਹੋ ਗਈ? ਸਾਡੇ ਅੰਦਰ ਸਾਡੇ ਉਹ ਚਿਹਰੇ ਵੀ ਨਹੀਂ ਰਹੇ, ਸਾਡੇ ਦਿਲ ਨਹੀਂ ਉਹ ਰਹੇ ਦੁਨੀਆਦਾਰੀ ਦੇ। ਅਸੀਂ ਆਪਣਿਆਂ ਨਾਲ ਗੱਲ ਕਰਕੇ, ਆਪਣਿਆਂ ਨੂੰ ਆਪਣੀ ਖੁਸ਼ੀ ਦੱਸ ਕੇ, ਆਪਣਿਆਂ ਨੂੰ ਆਪਣਾ ਦੁੱਖ ਦੱਸ ਕੇ ਅਸੀਂ ਖਿੜ ਜਾਂਦੇ ਹਾਂ, ਹਲਕੇ ਹੋ ਜਾਂਦੇ ਹਾਂ। ਪਰ ਨਹੀਂ, ਹੁਣ ਤਾਂ ਅੱਗ ਧੂੰਆਂ ਅੰਦਰ ਹੀ ਆ ਸਭ ਕੁਛ, ਕਿਉਂਕਿ ਸਾਨੂੰ ਕੋਈ ਜਗ੍ਹਾ ਹੀ ਨਹੀਂ ਰਹੀ। ਤੀਏ ਕੋਲ ਅਸੀਂ ਗੱਲ ਨਹੀਂ ਕਰ ਸਕਦੇ, ਆਪਣਿਆਂ ਨੇ ਸਾਨੂੰ ਝੱਲਣਾ ਹੈ ਨਹੀਂ। ਅਸੀਂ ਆਪਣਾ ਦਿਲ ਢੇਰੀ ਕਰੀਏ ਤਾਂ ਕਰੀਏ ਕਿੱਥੇ? ਮੈਂ ਫੇਰ ਕਹਿੰਦੀ ਆ ਬਈ ਇੱਕ ਮਾਂ ਦੀ ਜਿਹੜੀ ਕਹਿੰਦੇ ਕੁੱਛੜ ਹੈ, ਉਹੀ ਸੰਘੀਲਦੀ ਆ ਫਿਰ। ਜਿੱਥੇ ਮਾਂ ਬਾਪ ਨਹੀਂ ਨਾ ਹੁੰਦੇ, ਮੈਂ ਕਹਿੰਦੀ ਆ ਵੀ ਉਹਨਾਂ ਬੱਚਿਆਂ ਦਾ ਵੀ ਕੋਈ ਹੀਲਾ ਨਹੀਂ ਅੱਜ ਦੇ ਸਮੇਂ 'ਚ। ਉਹ ਕਿਸੇ ਨਾਲ ਵੀ ਨਹੀਂ ਗੱਲ ਕਰ ਸਕਦੇ। ਅੱਗੇ ਚਾਅ ਚੜ੍ਹਦਾ ਹੁੰਦਾ ਸੀ, ਆਪਣਾ ਕੋਈ ਕੰਮ ਕਰਨਾ ਵਾਧੇ ਦਾ, ਨੱਠ ਕੇ ਆਪਣੇ ਨੂੰ ਦੱਸਣਾ ਹੈ ਵੀ ਭੈਣੇ ਮੈਂ ਆਹ ਕਰਨਾ, ਵੀ ਵੀਰ ਮੈਂ ਆਹ ਕਰਨਾ। ਕੋਈ ਰਿਸ਼ਤਾ ਹੀ ਨਹੀਂ ਰਿਹਾ, ਸਭ ਪੈਸੇ ਦੀ ਖੇਡ ਹੋ ਗਈ। ਪੈਸੇ ਨੇ ਦੁਨੀਆ ਹਿਲਾ ਕੇ ਰੱਖਤੀ। ਤੁਹਾਨੂੰ ਕਮਜ਼ੋਰ ਹੁੰਦਿਆਂ ਦੇਖ ਕੇ ਤੁਹਾਡੇ ਆਪਣੇ ਹੀ ਹੱਸਣਗੇ। ਤੀਆ ਜੇ ਕਹੂਗਾ ਲੈ ਦੱਸ ਬੜਾ ਅਗਲੇ ਦਾ ਕੰਮ ਖਰਾਬ ਹੋਇਆ, ਪਰ ਆਪਣਾ ਤੁਹਾਡਾ ਹੱਸੂਗਾ। ਇਹ ਅੱਖੀਂ ਦੇਖਣ ਦੀਆਂ ਗੱਲਾਂ ਹੈ। ਪਤਾ ਨਹੀਂ ਕਿਉਂ ਜਦੋਂ ਅਸੀਂ ਕੋਈ ਤਰੱਕੀ ਕਰਦੇ ਹਾਂ, ਦੇਹ ਤੋੜ ਕੇ ਕੰਮ ਕਰਦੇ ਹਾਂ, ਫਿਰ ਤੁਹਾਡੀਆਂ ਲੱਤਾਂ ਵੀ ਆਪਣੇ ਹੀ ਖਿੱਚਣਗੇ। ਬੜਾ ਦੁੱਖ ਹੁੰਦਾ ਹੈ, ਬਹੁਤ ਦੁੱਖ ਹੁੰਦਾ ਹੈ ਬਈ ਬੰਦਾ ਕਿੰਨਾ ਜ਼ੋਰ ਲਾਉਂਦਾ ਅੱਗੇ ਵਧਣ ਲਈ, ਕਿੰਨਾ ਜ਼ੋਰ ਲਾਉਂਦਾ ਹੈ। ਦੇਖੋ, ਠੱਗੀਆਂ ਠੋਰੀਆਂ ਨਾਲ ਵਧਣਾ ਮਾੜਾ ਹੈ, ਅੱਜ ਵੀ ਮਾੜਾ, ਕੱਲ੍ਹ ਨੂੰ ਵੀ ਮਾੜਾ ਹੈ। ਪਰ ਜਿਹੜਾ ਇਨਸਾਨ ਖਾਂਦਾ ਹੀ ਕਿਰਤ ਕਮਾਈ ਦੀ ਹੈ, ਭਾਵੇਂ ਉਹ ਨੂਣ ਨਾ ਖਾਵੇ, ਭਾਵੇਂ ਮੀਟ ਨਾ ਖਾਵੇ, ਜਿਹਨੇ ਖਾਣੀ ਉਹ ਕਿਰਤ ਕਮਾਈ ਦੀ ਹੈ, ਉਹਨੂੰ ਵੀ ਲੋਕ ਪਿੱਛੇ ਨੂੰ ਖਿੱਚੀ ਜਾਣ, ਫਿਰ ਉਹ ਇਨਸਾਨ ਜਾਵੇ ਤਾਂ ਜਾਵੇ ਕਿੱਥੇ? ਖਿੱਚਣਗੇ ਵੀ ਆਪਣੇ ਹੀ, ਕੋਈ ਪਰਾਇਆ ਨਹੀਂ ਖਿੱਚਦਾ। ਪਰਾਏ ਖਿੱਚਣ ਫਿਰ ਤਾਂ ਸਾਨੂੰ ਦੁੱਖ ਹੀ ਨਹੀਂ, ਸਾਨੂੰ ਪਤਾ ਹੈ ਵੀ ਪਰਾਏ ਨੇ, ਸਾਨੂੰ ਝੱਲਦੇ ਨਹੀਂ। ਦੁੱਖ ਤਾਂ ਇਸ ਗੱਲ ਦਾ ਵੀ ਸਾਨੂੰ ਆਪਣੇ ਮਾਰਦੇ ਆ। ਇੱਥੇ ਤਾਂ ਹੀ ਹੋ ਜਾਂਦਾ ਹੈ, ਆਪਣੇ ਕਈ ਵਾਰ ਤੁਹਾਨੂੰ ਅਰਸ਼ਾਂ 'ਤੇ ਚੜ੍ਹਿਆ ਹੋਇਆਂ ਨੂੰ ਫਰਸ਼ਾਂ 'ਤੇ ਸਿੱਟ ਦਿੰਦੇ ਨੇ। ਲਾਸਟ 'ਚ ਇਹੀ ਗੱਲ ਕਹਿਣਗੇ, ਭਾਈ ਤੁਸੀਂ ਆਪਣੇ ਕੰਮ ਆਪੇ ਖਰਾਬ ਕੀਤੇ ਨੇ, ਕਰੋ ਹੁਣ ਠੀਕ ਇਹਨਾਂ ਨੂੰ। ਬੜੇ ਹੱਥ ਕੰਡੇ ਨੇ ਲੋਕਾਂ ਕੋਲ ਅਪਣਾਉਣ ਲਈ, ਤੁਸੀਂ ਸੋਚ ਵੀ ਨਹੀਂ ਸਕਦੇ, ਸੁਪਨੇ 'ਚ ਵੀ ਨਹੀਂ ਸੋਚ ਸਕਦੇ। ਤੁਸੀਂ ਕਿਸੇ ਨੂੰ ਦੋਸ਼ ਦੇਣ ਜੋਗੇ ਵੀ ਨਹੀਂ ਰਹਿੰਦੇ, ਕਿਉਂਕਿ ਕਰੇ ਤੁਸੀਂ ਆਪ ਹੈ। ਬਹੁਤ ਕੁਛ ਚੱਲਿਆ ਹੋਇਆ ਹੁਣ ਤਾਂ ਜ਼ਬਾਨ ਦੀ ਮਾਰ ਕਰਨ ਦੀ ਉਹ ਲੋੜ ਨਹੀਂ, ਮਾਰਾਂ ਹੀ ਇੰਨੀਆਂ ਚੱਲ ਪਈਆਂ। ਮਿੱਠੇ ਰਹੋ, ਅਗਲੇ ਨੂੰ ਉਜਾੜੋ।
ਬਸ ਇਹ ਦੁਨੀਆਦਾਰੀ ਦੀ ਫਿਤਰਤ ਬਣ ਗਈ। ਪਰ ਮੈਂ ਫੇਰ ਕਹਿੰਦੀ ਹਾਂ, ਜਿੱਥੇ ਥਾਈਂ ਮੇਰਾ ਭਰੋਸਾ ਹੈ, ਜਿਹੜੇ ਭਰੋਸੇ ਦੇ ਆਸਰੇ ਮੈਂ ਖੜ੍ਹੀ ਹਾਂ, ਮੈਂ ਗੱਲ ਇਹ ਹਿੱਕ ਡਾਹ ਕੇ ਕਹਿੰਦੀ ਹਾਂ, ਕੋਈ ਸਾਨੂੰ ਲੱਖ ਹੱਥ ਕੰਡੇ ਅਪਣਾ ਕੇ ਸਾਨੂੰ ਸਿੱਟ ਲਵੇ, ਮੈਂ ਫੇਰ ਕਹਿੰਦੀ ਹਾਂ, ਕਿੰਨੇ ਹੀ ਸਾਨੂੰ ਹੱਥ ਕੰਡੇ ਅਪਣਾ ਕੇ ਕੋਈ ਸਾਨੂੰ ਸਲ- ਥੱਲੇ ਸਿੱਟ ਲਵੇ, ਪਰ ਉਹ ਤੋਂ ਓਹਲਾ ਨਾ ਹੋਇਆ ਨਾ ਹੋਣਾ ਹੈ। ਨਾ ਮੈਂ ਓਹਲਾ ਕਰ ਸਕਦੀ ਹਾਂ ਉਹ ਤੋਂ, ਨਾ ਮੇਰੇ ਨਾਲ ਕਰਨੇ ਵਾਲਾ ਕੋਈ ਓਹਲਾ ਕਰ ਸਕਦਾ ਹੈ। ਉਹ ਹਰ ਜਗ੍ਹਾ ਏ, ਉਹਦੇ ਤੇ ਟੇਕ ਹੈ, ਉਹਦੇ ਤੇ ਹੀ ਭਰੋਸਾ ਹੈ। ਪਰ ਮੈਂ ਇੱਕ ਗੱਲ ਹੋਰ ਕਹੂੰਗੀ, ਕਈ ਕਮੈਂਟਾਂ 'ਚ ਆ ਜਾਂਦਾ ਬਈ ਭੈਣੇ ਰੱਬ ਤੇ ਭਰੋਸਾ ਕਰਕੇ ਬੰਦਾ ਕੀ ਕਰੇ, ਬਈ ਜਿਹੜਾ ਰੱਬ ਤੇ ਭਰੋਸਾ ਕਰਦਾ ਉਹ ਬੜਾ ਦੁੱਖ ਪਾਉਂਦਾ ਹੈ। ਹਾਂ ਪਾਉਂਦਾ ਹੈ, ਮੈਂ ਇਹ ਗੱਲ ਨਾਲ ਵੀ ਸਹਿਮਤ ਹਾਂ, ਪਰ ਜਿਹੜਾ ਰੱਬ ਦਾ ਰਿਜ਼ਲਟ ਹੈ ਨਾ, ਉਹ ਵੀ ਸਿਰਾ ਹੀ ਹੁੰਦਾ ਹੈ। ਲੇਟ ਬੇਸ਼ੱਕ ਦੀ ਹੋਵੇ ਪਰ ਸਿਰਾ ਹੀ ਹੁੰਦਾ ਹੈ। ਇਹ ਵੀ ਗੱਲਾਂ ਜ਼ਿੰਦਗੀ 'ਚ ਦੇਖੀਆਂ ਨੇ। ਪਰਮਾਤਮਾ ਹੈ, ਹੁਣ ਸਾਨੂੰ ਮਾਂ ਪਿਓ ਨੇ ਸਾਡੀ ਜਿਹੜੀ ਬਚਪਨ ਵਾਲੀ ਪਰਵਰਿਸ਼ ਹੈ, ਘੂਰ ਕੇ, ਕੁੱਟ ਕੇ, ਚਾਰ ਚੁਫੇਰਿਓਂ ਰੋਕ ਕੇ, ਸਾਨੂੰ ਘਰ ਦੀਆਂ ਤੰਗੀਆਂ 'ਚ ਨੂੰ ਲੰਘਾ ਕੇ ਸਾਡੀ ਪਰਵਰਿਸ਼ ਕਰਦਾ ਹੈ ਆਪਣੇ ਤਰੀਕੇ ਨਾਲ। ਸਾਡੇ ਬਚਪਨ ਦੀ ਜਿਹੜੀ ਪਰਵਰਿਸ਼ ਹੁੰਦੀ ਹੈ ਉਹ ਮਾਂ-ਬਾਪਾਂ ਦੇ ਤਰੀਕੇ ਨਾਲ ਹੁੰਦੀ ਹੈ। ਫਿਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਮਾਂ-ਬਾਪ ਸਾਨੂੰ ਕੋਈ ਕਸਰ ਛੱਡਦਾ ਹੈ, ਜਿੰਨੀ ਉਹਦੀ ਹੈਸੀਅਤ ਹੁੰਦੀ ਹੈ ਸਾਨੂੰ ਦਿੰਦਾ ਹੈ। ਸੋਈ ਗੱਲਾਂ ਪਰਮਾਤਮਾ ਦੀਆਂ। ਜਿਹੜੇ ਇਨਸਾਨ ਉਹਦੇ ਤੇ ਟੇਕ ਰੱਖ ਕੇ ਚੱਲਦੇ ਨੇ, ਉਹਨਾਂ ਨੂੰ ਭੀੜੀਆਂ ਜ਼ਰੂਰ ਆਉਂਦੀਆਂ ਨੇ, ਉਹਨਾਂ ਨੂੰ ਦੁੱਖ ਦਰਦ ਜ਼ਰੂਰ ਆਉਂਦੇ ਨੇ। ਜਦ ਅਸੀਂ ਹੈ ਹੀ ਉਸ ਪਿਓ ਦੇ ਭਰੋਸੇ, ਪਰ ਇੱਕ ਦਿਨ ਸਾਨੂੰ ਦੰਦਾ ਵੀ ਬਹੁਤ ਕੁਛ ਹੈ, ਉਹ ਦਊਗਾ ਜਦ ਜਦ ਅਸੀਂ ਉਹਦੀ ਉਹਦੇ ਹੀ ਤੇ ਹੀ ਭਰੋਸੇ ਤੇ ਬੈਠੇ ਰਹਿਣਾ, ਅਸੀਂ ਆਪਣੀਆਂ ਮਰਜ਼ੀਆਂ ਨਹੀਂ ਕਰਨੀਆਂ। ਬਸ ਇਹੀ ਸੋਚ ਹੈ ਮੇਰੀ। ਭਾਵੇਂ ਸਾਨੂੰ ਉਹ ਸੂਈ ਦੇ ਨੱਕੇ 'ਚ ਨੂੰ ਕੱਢ ਦੇਵੇ, ਪਰਖ ਕਰਦਾ ਸਾਡੀ ਪਰਮਾਤਮਾ ਵੀ, ਪਰਖ ਕਰਦਾ ਸਾਡੀ ਵੀ ਦੇਖਾਂ ਕਿੱਥੇ ਥਾਈਂ ਡੋਲਦੇ ਨੇ, ਕਿੱਥੇ ਥਾਈਂ ਸਾਨੂੰ ਮੈਨੂੰ ਛੱਡ ਕੇ ਭੱਜਦੇ ਨੇ। ਤੁਸੀਂ ਦੇਖੋ ਕੇਰਾਂ ਉਹਦੇ ਤੇ ਭਰੋਸਾ ਕਰਕੇ ਸਹਿ ਲਓ ਜਿਹੜਾ ਕੁਛ ਸਹਿ ਹੁੰਦਾ, ਕਰ ਲੈਣ ਦਿਓ ਦੁਨੀਆ ਨੂੰ ਜਿਹੜਾ ਕੁਛ ਤੁਹਾਡੇ ਨਾਲ ਦੁਨੀਆ ਕਰਦੀ ਹੈ। ਕੋਈ ਗੱਲ ਨਹੀਂ, ਮਰੇ ਜਾਵਾਂਗੇ, ਦੋ ਉੱਤੇ ਦਿਨ ਤਾਂ ਕੁਛ ਨਹੀਂ ਹੋ ਜੂ, ਮਰੇ ਜਾਵਾਂਗੇ, ਮਰਨਾ ਤਾਂ ਹੈ ਹੀ, ਆਈ ਤਾਂ ਮਰਨ ਲਈ ਓ ਆ। ਪਰ ਉਹਦੇ ਤੇ ਟੇਕ ਰੱਖ ਕੇ ਦੇਖੋ, ਸਹਿ ਲਓ ਦੁਨੀਆ ਦੀ, ਜੋ ਵੀ ਦੁਨੀਆਦਾਰੀ ਸਾਡੇ ਨਾਲ ਕਰਦੀ ਹੈ ਸਹਿ ਲਓ। ਪਰ ਮੈਂ ਇੱਕ ਗੱਲ ਹੋਰ ਜ਼ਰੂਰ ਕਹੂੰਗੀ, ਚੁੱਪ ਨਾ ਇੰਨੇ ਰਿਹਾ ਕਰੋ। ਜੇ ਸਾਨੂੰ ਮੂਹਰੇ ਤੇ ਕੋਈ ਝੂਠੀਆਂ ਸੱਚੀਆਂ ਲਾਉਂਦਾ, ਉਹਦਾ ਜਵਾਬ ਜ਼ਰੂਰ ਦੇ ਦਿਆ ਕਰੋ। ਇੱਕ ਵਾਰ ਸਹੋ, ਦੋ ਵਾਰ ਸਹੋ, ਤੀਹ ਵਾਰ ਨੂੰ ਆਪਣੀ ਜ਼ਬਾਨ ਨੂੰ ਖੋਲ੍ਹੋ, ਕਿਉਂਕਿ ਅਸੀਂ ਦੁਨੀਆਦਾਰੀ 'ਚ ਰਹਿੰਦੇ ਹਾਂ। ਕਈ ਵਾਰ ਜਿਹੜਾ ਚੁੱਪ ਇਨਸਾਨ ਹੁੰਦਾ ਹੈ, ਸੱਚਾ ਇਨਸਾਨ ਹੁੰਦਾ ਹੈ, ਉਹਨੂੰ ਦੁਨੀਆ ਦਬਾਉਂਦੀ ਲੰਘ ਜਾਂਦੀ ਹੈ।
ਚੰਗੇ ਮਾੜੇ ਦਾ ਜਵਾਬ ਜ਼ਰੂਰ ਦਿਆ ਕਰੋ। ਅਸੀਂ ਆਪਣੇ ਹੱਕ ਲਈ ਬੋਲ ਸਕਦੇ ਹਾਂ, ਪਰ ਮਾੜੇ ਇਨਸਾਨ ਦੀ, ਜਿਹੜਾ ਤੁਹਾਡੇ ਨਾਲ ਮਾੜਾ ਕਰਦਾ ਹੈ, ਉਹਦੀ ਬਰਾਬਰੀ ਨਹੀਂ ਕਰਨੀ ਵੀ ਅਸੀਂ ਵੀ ਉਹਦਾ ਮਾੜਾ ਕਰੀਏ। ਮੇਰਾ ਕਹਿਣ ਦਾ ਇਹ ਮਤਲਬ ਹੈ, ਜੋ ਸਾਡੇ ਨਾਲ ਮਾੜਾ ਹੋ ਰਿਹਾ ਹੈ ਉਹਦੀ ਬਰਾਬਰੀ ਵੀ ਨਹੀਂ ਕਰਨੀ, ਕਿਉਂਕਿ ਫਿਰ ਉਹਦੇ ਔਰ ਸਾਡੇ 'ਚ ਕੋਈ ਫਰਕ ਨਹੀਂ ਰਹਿਣਾ। ਜ਼ਬਾਨ ਦੀ ਗੱਲ ਦਾ ਜ਼ਬਾਨ ਨਾਲ ਜਵਾਬ ਜ਼ਰੂਰ ਦਿਆ ਕਰੋ, ਗੁੰਗੇ ਬਣ ਕੇ ਨਾ ਰਿਹਾ ਕਰੋ, ਪਰ ਮਾੜੇ ਨਾਲ ਮਾੜਾ ਨਹੀਂ ਬਣਨਾ। ਠੀਕ ਹੈ ਜੀ? ਸੋ ਇਹੀ ਗੱਲਾਂ ਹੈ। ਵਾਹਿਗੁਰੂ ਤੇ ਭਰੋਸਾ ਰੱਖੋ, ਉਹ ਸਭ ਦਾ ਹੈ, ਉਹ ਕਦੇ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਸਾਡੇ ਵੀ ਚੰਗੇ ਮਾੜੇ ਕਰਮ ਹੁੰਦੇ ਨੇ। ਮਾੜਾ ਨਾ ਕਰੋ ਕਿਸੇ ਦਾ। ਪਿਛਲੇ ਜਨਮ 'ਚ ਹੋ ਗਏ, ਕੋਈ ਗੱਲ ਨਹੀਂ, ਪਰ ਇਹ ਜਨਮ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।